ਦੂਸਰੇ ਪਾਸੇ ਰਾਜਵੀਰ ਪਹਿਲਵਾਨ ਦਿੱਲੀ। ਬੜੀ ਵਧੀਆ ਕੁਸ਼ਤੀ ਇਹਨਾਂ ਪਹਿਲਵਾਨਾਂ ਦੇ ਨਾਲ ਸ਼ੁਰੂ ਹੋਈ ਹੈ। ਅੱਜ ਤੱਕ ਦੀ ਫਾਈਨਲ ਕੁਸ਼ਤੀ, ਸਮਾਂ ਦੱਸੇਗਾ ਵੀ ਕੌਣ ਜਿੱਤਦਾ ਕੌਣ ਹਾਰਦਾ ਇਹਨਾਂ ਨੌਜਵਾਨਾਂ ਦਰਮਿਆਨ। ਵਾਹ ਬਈ ਵਾਹ, ਇੱਕ ਪਾਸੇ ਬਾਬਾ ਪੂਰਨ ਦਾਸ ਕੁਸ਼ਤੀ ਅਖਾੜਾ ਹੈ ਡੂਮਛੇੜੀ, ਰੁਸਤਮੰਦ ਪਰਵਿੰਦਰ ਪਹਿਲਵਾਨ ਜੀ ਲਾਲ ਰੰਗ ਦੇ ਲੰਗੋਟੇ ਦੇ ਵਿੱਚ ਹੈ, ਔਰ ਦੂਸਰੇ ਪਾਸੇ ਰਾਜਵੀਰ ਪਹਿਲਵਾਨ ਦਿੱਲੀ, ਰਾਜਧਾਨੀ ਦਿੱਲੀ ਦਾ ਪਹਿਲਵਾਨ ਹੈ। ਸਮਾਂ ਦੱਸੇਗਾ ਕੌਣ ਜਿੱਤਦਾ ਕੌਣ ਹਾਰਦਾ ਨੌਜਵਾਨਾਂ ਦਰਮਿਆਨ। ਕਹਿੰਦਾ ਮੁੱਲ ਪੈਣ ਸਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ ਕਰ ਹੀ ਜਾਂਦੇ ਮਨਮਾਨੀ, ਕਿ ਰਾਜੇ ਖੇਲੇ ਹੱਟ ਪਾਸੇ ਆਏ ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਕਿ ਰਾਜੇ ਖੇਲੇ ਹੱਟ ਪਾਸੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਵਾਹ ਬਈ ਵਾਹ, ਆਇਨਾ ਨੌਜਵਾਨਾਂ ਦਰਮਿਆਨ ਚੱਲਦੀ ਕੁਸ਼ਤੀ ਹੈ। ਹਾਂਜੀ ਜੀ ਆਰਸੀ ਜੀ।
ਬਾਜਵੰਦਰ ਸਾਹਮਣੇ ਚੱਲਦੀ ਹੋਈ ਕੁਸ਼ਤੀ ਤੇ ਲੱਗਦਾ ਹੈ ਜ਼ੋਰ ਤੇ ਭਿੜਦੀ ਹੋਈ ਜਵਾਨੀ। ਦੇਖਦੇ ਵੀ ਕੌਣ ਜਿੱਤਦਾ ਕੌਣ ਹਾਰਦਾ, ਤੇ ਬਾਤ ਸਮੇਂ ਦੀ ਹੋਣੀ ਹੈ ਕਿ ਦਿਲਾਂ ਦੇ ਪਿਆਰਾਂ ਵਾਲੀ ਪਗਾਉਣੀ ਜਿੱਥੇ ਹਿੰਡ ਚਮਕੌਰ ਸਾਹਿਬ ਯਾਰ ਪਿੰਡ ਹੈ। ਜਿੰਨੇ ਵੀ ਸਾਡੇ ਐਨ ਆਰ I ਵੀਰ ਸੱਤ ਸਮੁੰਦਰਾਂ ਤੋਂ ਪਾਰ ਲਾਈਵ ਜੁੜੇ ਹੋਏ ਆ, ਵੱਡਾ ਸਹਿਯੋਗ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਕਿ ਵਿੱਚ ਪਰਦੇਸਾਂ ਰਹਿੰਦੇ ਪੰਜਾਬੀ ਕਈ ਕੱਚੇ ਦਾ ਕਰਕੇ ਪਾਉਂਦੇ ਤਰੱਕੀਆਂ, ਫਿਰ ਬਣਦੇ ਹੁਕਮ ਦੇ ਜੱਕੇ ਨੇ, ਕਿ ਕੰਮਾਂ ਕਾਰਾਂ ਵਿੱਚ ਬੜੀ ਅੱਤ ਕਰਾਉਂਦੇ, ਭਾਵੇਂ ਟਾਈਮ ਔਖਾ ਬੜਾ ਲੱਗਦਾ ਏ, ਫਿਰ ਪੰਜਾਬ ਜਾਂਦੇ ਦੀ ਟੌਰ ਹੈ ਪੂਰੀ, ਫਿਰ ਮੂਹਰੇ ਨਾ ਕੋਈ ਖੰਗਦਾ ਏ। ਕਿ ਪਿੰਡ ਵਿੱਚ ਨਿਕੰਮਾ ਜਿਹਨੂੰ ਕਹਿੰਦੇ ਸੀ, ਹੁਣ ਸਿਫਤਾਂ ਹਰ ਕੋਈ ਕਰਦਾ ਏ, ਕਿ ਉੱਪਰੋਂ ਮਿੱਠੀ ਹਾਸੀ ਹੱਸਦੇ ਅੰਦਰੋਂ ਅੰਦਰੀ ਸੜਦਾ ਏ। ਕਿ ਜਿਉਂਦਾ ਰਹੇ ਬਾਪੂ ਮੇਰਾ ਜਿਹਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਏ। ਕਿ ਚੰਗੇ ਮਾੜੇ ਦਿਨ ਆਉਂਦੇ ਰਹਿਣੇ ਜਦ ਤੱਕ ਰੱਬ ਦਾ ਸਾਇਆ ਏ, ਕਿ ਚੰਗੇ ਮਾੜੇ ਦਿਨ ਆਉਂਦੇ ਰਹਿਣੇ।
ਹੈਪੀ ਦੌਲਤਪੁਰੀਆ ਆਖਦਾ ਵੀ ਇੱਕ ਹਜ਼ਾਰ ਦਾ ਮਾਣ ਹੋਊਗਾ ਜੇਤੂ ਪਹਿਲਵਾਨ ਦੇ ਲਈ। ਆ ਕਹਿੰਦੇ ਪਰਵਿੰਦਰ ਪਹਿਲਵਾਨ ਜੀ ਡੂਮਛੇੜੀ ਇਸ ਸਮੇਂ ਉੱਪਰਲੇ ਪਾਸੇ ਹੈ। ਕਹਿੰਦਾ ਢੋਲ ਵੱਜੇ ਜਦੋਂ ਪੱਬ ਪੰਜਾਬੀ ਚੁੱਕਣ ਲੱਗਦੇ ਨੇ, ਓਏ ਵਿੱਚ ਤਰਿੰਜਣਾ ਝੁੰਡ ਅਲੜਾਂ ਦੇ ਨੱਚਣ ਲੱਗਦੇ ਨੇ, ਕਿ ਅੰਬਰਾਂ ਤੱਕ ਇਹ ਸ਼ੋਰ ਧਰਤ ਤੇ ਵੱਜੀ ਅੱਡੀ ਦਾ। ਓਏ ਮੈਂ ਹਾਂ ਪੁੱਤ ਪੰਜਾਬੀ, ਸ਼ੌਕ ਮੈਨੂੰ ਕੁਸ਼ਤੀ ਅਤੇ ਕਬੱਡੀ, ਸ਼ੌਕ ਮੈਨੂੰ ਕੁਸ਼ਤੀ ਅਤੇ ਕਬੱਡੀ ਦਾ। ਉੱਪਰਲੇ ਪਾਸੇ ਪਹਿਲਵਾਨ ਪਰਵਿੰਦਰ ਡੂਮਛੇੜੀ ਔਰ ਨਿਚਲੇ ਪਾਸੇ ਰਾਜਵੀਰ ਪਹਿਲਵਾਨ ਦਿੱਲੀ ਵਾਲਾ। ਇਹਨਾਂ ਨੌਜਵਾਨਾਂ ਦੇ ਨਾਲ ਚੱਲਦੀ ਕੁਸ਼ਤੀ। ਵਾਹ ਵੀ ਵਾਹ, ਨਹੀਂ ਰੀਸਾਂ। ਹਾਂਜੀ ਜੀ ਅਰਸ਼ ਬਾਈ।
ਸ਼ਾਬਾਸ਼ ਸ਼ਾਬਾਸ਼ ਬੋਲੋ, ਲਾਓ ਜੋਰ ਤੇ ਕਰੋ ਕੁਸ਼ਤੀ ਦਾ ਫੈਸਲਾ। ਕਿ ਜਦ ਹੋਵੇ ਜੋੜ ਬਰਾਬਰ ਦੀ, ਫਿਰ ਖਹਿੜਾ ਔਖਾ ਬੜਾ ਛੁੱਟਦਾ। ਆ ਜਾਂਦੀ ਜਾਨ ਸਕੰਜੇ 'ਚ ਜਦੋਂ ਪੁੱਤ ਬਗਾਨਾ ਕੁੱਟਦਾ। ਕਿ ਬਠਿੰਡੇ ਵਾਲਿਆ ਹੁੰਦਾ ਕੰਮ ਨਹੀਂ ਸੁਖਾਲਾ ਖਾਣੀ ਮਾਰ ਮੱਲ ਦੀ, ਕਿ ਗੋਡਾ ਧੌਣ ਉੱਤੇ ਹੋਵੇ ਜਦੋਂ ਮਿੱਤਰੋ, ਜਾਪੇ ਇੰਜ ਜਿਵੇਂ ਹੋਵੇ ਤਲਵਾਰ ਚੱਲਦੀ, ਕਿ ਜਾਪੇ ਇੰਜ ਜਿਵੇਂ ਹੋਵੇ ਤਲਵਾਰ ਚੱਲਦੀ।
ਵਾਹ ਬਈ ਵਾਹ, ਵਾਕਿਆ ਚੱਲਦੀ ਕੁਸ਼ਤੀ ਨੌਜਵਾਨਾਂ ਦਰਮਿਆਨ। ਉੱਪਰਲੇ ਪਾਸੇ ਪਹਿਲਵਾਨ ਪਰਵਿੰਦਰ ਲਿਖੀਆਂ, ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਉਹ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਕਿ ਜੋਰ ਜਦੋਂ ਲੱਗ ਜਾਣ ਵਿੱਤੋਂ ਬਾਹਰ ਦੇ, ਉਦੋਂ ਤਾਈਂ ਆਉਂਦਾ ਨਹੀਂ ਸਵਾਦ ਲੋਕਾਂ ਨੂੰ। ਫੈਸਲੇ ਤਾਂ ਹੋਣ ਜਿੱਥੇ ਜਿੱਤ ਹਾਰ ਦੇ। ਓਏ ਕੀਤੀ ਹੋਈ ਕਮਿਟਮੈਂਟ ਖੁੱਲੇ ਟਾਈਮ ਦੀ, ਔਰ ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ, ਕਿ ਕਰਦਾ ਏ ਤੰਗ ਡੂਮਛੇੜੀ ਵਾਲਿਆ, ਕਿ ਜਦੋਂ ਰੇਗਮਾਰ ਵਾਂਗੂ ਗੋਡਾ ਛਿੱਲੇ ਧੌਣ ਨੂੰ। ਓਏ ਕਰਦਾ ਏ ਤੰਗ ਡੂਮ ਛੇੜੀ ਵਾਲਿਆ, ਕਿ ਜਦੋਂ ਰੇਗਮਾਰ ਵਾਂਗੂ ਗੋਡਾ ਛਿੱਲੇ ਧੌਣ ਨੂੰ।
ਜੀ ਸਾਰੇ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ ਹੈ। ਗਾਜਰ ਗੋਭੀ ਦੀ ਸਬਜ਼ੀ ਬੜੀ ਸਵਾਦ ਹੈ। ਇੱਕ ਫੁਲਕਾ ਖਾਣ ਗਿਆ ਸੀ, ਤਿੰਨ ਖਾ ਕੇ ਆਏ। ਤੁਸੀਂ ਵੀ ਜ਼ਰੂਰ ਭਾਈ ਗੁਰੂ ਕਾ ਲੰਗਰ ਛਕ ਕੇ ਆਇਓ ਤੇ ਨਾਲ ਗਰਮਾ ਗਰਮ ਫੁਲਕਾ। ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਜ਼ਰੂਰ ਰੋਟੀ ਪਾਣੀ ਛਕ ਕੇ ਜਾਇਓ। ਗੁਰੂ ਨਾਨਕ ਦੇਵ ਮਹਾਰਾਜ ਦੀ ਵੱਡੀ ਅਪਾਰ ਕਿਰਪਾ ਹੈ। ਦੁਪਹਿਰ ਤੋਂ ਜਿਹੜਾ ਗੁਰੂ ਦਾ ਲੰਗਰ ਅਟੁੱਟ ਵਰਤ ਰਿਹਾ। ਲਓ ਸਾਹਮਣੇ ਚੱਲਦੀ ਹੋਈ ਕੁਸ਼ਤੀ ਤੇ ਲੱਗਦਾ ਹੈ ਜ਼ੋਰ ਤੇ ਭਿੜਦੀ ਹੋਈ ਜਵਾਨੀ।
ਵਾਹ ਬਈ ਵਾਹ, ਵਾਹ ਬਈ ਵਾਹ, ਨਹੀਂ ਉਹ ਰੀਸਾਂ। ਇੱਕ ਪਾਸੇ ਰਾਜਵੀਰ ਆ, ਦੂਸਰੇ ਪਾਸੇ ਪਹਿਲਵਾਨ ਪਰਮਿੰਦਰ ਡੂਮਛੜੀ। ਸਮਾਂ ਦੱਸੇਗਾ ਵੀ ਕੌਣ ਜਿੱਤਦਾ, ਕੌਣ ਹਾਰਦਾ। ਆਇਨਾਂ ਨੌਜਵਾਨਾਂ ਦਰਮਿਆਨ। ਵਾਹ ਬਈ ਵਾਹ, ਓਹੇ ਆ ਬੱਲੇ, ਪਹਿਲਵਾਨ ਪਰਮਿੰਦਰ ਡੂਮਛੜੀ ਜਿੱਤ ਗਿਆ ਕੁਸ਼ਤੀ ਦੇ ਵਿੱਚੋਂ।
ਬਸ ਤਾੜੀਆਂ ਮਾਰ ਦਿਓ ਦਰਸ਼ਕ ਵੀਰ ਜ਼ੋਰਦਾਰ।
ਵਾਹ ਬਈ।